ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਵਿੱਚ ਨਜਾਇਜ਼ ਸ਼ਰਾਬ ਦਾ ਇੱਕ ਜ਼ਖੀਰਾ ਫੜਿਆ ਗਿਆ ਹੈ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਗੱਡੀ ਦੇ ਵਿੱਚ ਨਜਾਇਜ਼ ਸ਼ਰਾਬ ਦੀਆਂ ਪੇਟੀਆਂ ਭਰੀਆਂ ਹੋਈਆਂ ਸੀ ਔਰ ਗੱਡੀ ਦੇ ਉੱਤੇ ਕਵਰ ਪਾ ਕੇ ਉਸ ਨੂੰ ਪਾਰਕਿੰਗ ਦੇ ਵਿੱਚ ਖੜੀ ਕਰ ਦਿੱਤੀ ਗਈ ਸੀ ਤਾਂ ਕਿ ਕਿਸੇ ਨੂੰ ਇਸ ਦੇ ਉੱਤੇ ਸ਼ੱਕ ਨਾ ਹੋਵੇ। ਔਰ ਜਦ ਮੌਕੇ ਦੇ ਉੱਤੇ ਗੱਡੀ ਦਾ ਕਵਰ ਹਟਾਇਆ ਗਿਆ ਤਾਂ ਗੱਡੀ ਦੇ ਅੰਦਰ ਸ਼ਰਾਬ ਦੀਆਂ ਪੇਟੀਆਂ ਨਿਕਲੀਆਂ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਔਰ ਗੱਡੀ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ। ਤਾਂ ਵੇਖ ਸਕਦੇ ਹੋ ਗੱਡੀ ਦੇ ਵਿੱਚ ਕਿਸ ਤਰੀਕੇ ਦੇ ਨਾਲ ਸ਼ਰਾਬ ਦੀ ਤਸਕਰੀ ਦਾ ਕੰਮ ਕੀਤਾ ਜਾਂਦਾ ਸੀ। ਤਾਂ ਹੁਣ ਪੁਲਿਸ ਦੇ ਵੱਲੋਂ ਗੱਡੀ ਨੂੰ ਪਾਰਕਿੰਗ ਚੋਂ ਹਟਾ ਕੇ ਥਾਣੇ ਦੇ ਬਾਹਰ ਖੜੀ ਕਰ ਦਿੱਤੀ ਗਈ ਹੈ। ਉੱਥੇ ਹੀ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਇਹ ਵੀ ਦੱਸਿਆ ਗਿਆ ਹੈ ਕਿ ਜਿਸ ਸ਼ਖਸ ਦੀ ਇਹ ਗੱਡੀ ਹੈ ਉਸ ਦੇ ਉੱਤੇ ਪਹਿਲਾਂ ਵੀ ਕਈ ਪਰਚੇ ਦਰਜ ਨੇ। ਤਾਂ ਹੁਣ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਸ਼ਰਾਬ ਦੀਆਂ ਪੇਟੀਆਂ ਕਿੱਥੋਂ ਲੈ ਕੇ ਆਉਂਦਾ ਸੀ ਔਰ ਕਿੱਥੇ ਸਪਲਾਈ ਕਰਦਾ ਸੀ। ਤਾਂ ਵੇਖ ਸਕਦੇ ਹੋ ਕਾਲੀ ਗੱਡੀ ਦੇ ਵਿੱਚ ਜੋ ਕਾਲਾ ਕਾਰੋਬਾਰ ਚੱਲਦਾ ਸੀ ਉਸ ਦੇ ਉੱਤੇ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ, ਉਸ ਦਾ ਪਰਦਾਫਾਸ਼ ਜੋ ਹੈ ਉਹ ਕੀਤਾ ਗਿਆ। ਤਾਂ ਨਾਲ ਦੇ ਨਾਲ ਗੱਡੀ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੇਖ ਸਕਦੇ ਹੋ ਜਿਸ ਨੂੰ ਪਾਰਕਿੰਗ ਦੇ ਵਿੱਚ ਖੜੀ ਕੀਤੀ ਹੋਈ ਸੀ ਔਰ ਗੱਡੀ ਦੇ ਵਿੱਚ ਜੋ ਨਜਾਇਜ਼ ਸ਼ਰਾਬ ਦੀਆਂ ਪੇਟੀਆਂ ਸੀ ਉਹ ਵੀ ਭਰ ਕੇ ਰੱਖੀਆਂ ਹੋਈਆਂ ਸੀ। ਤਾਂ ਹੁਣ ਪੁਲਿਸ ਦੇ ਵੱਲੋਂ ਬਰੀਕੀ ਦੇ ਨਾਲ ਇਸ ਮਾਮਲੇ ਨੂੰ ਲੈ ਕੇ ਜਾਂਚ ਜੋ ਹੈ ਉਹ ਵੀ ਕੀਤੀ ਜਾ ਰਹੀ ਹੈ। ਤਾਂ ਇਸ ਮਾਮਲੇ ਨੂੰ ਲੈ ਕੇ ਪੁਲਿਸ ਦਾ ਕੀ ਕਹਿਣਾ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਤੇ ਸੀ ਕੋਈ ਇਕੱਲਾ ਬੰਦਾ ਸੀ, ਕੁਝ ਪਤਾ?
ਇਹ ਜੀ ਜੋ ਲਾਹੌਰੀ ਗੇਟ ਦਾ ਨਾ, ਇਹਦੇ ਵਿੱਚ ਕਾਫੀ ਜ਼ਿਆਦਾ ਨਜਾਇਜ਼ ਸ਼ਰਾਬ ਦਾ ਕਾਰੋਬਾਰ ਕਰਨ ਵਾਲੇ ਆ ਜੀ, ਜਿਹਨੂੰ ਅਸੀਂ ਵਿੱਚ ਇੱਕ ਕੋਈ ਹਲਕਾ ਜਾਂ ਮੁਹੱਲਾ ਲਾ ਲਓ, ਜਿਹਨੂੰ ਚਿੱਟਾ ਕਟਰਾ ਕਹਿ ਸਕਦੇ ਹਾਂ ਜੀ। ਉੱਥੇ ਕਾਫੀ ਲੋਕ ਮਤਲਬ ਕਿ ਨਜਾਇਜ਼ ਸ਼ਰਾਬ ਦਾ ਕੰਮ ਕਰ ਰਹੇ ਆ। ਉੱਥੇ ਸਾਡੇ ਲੜਕੇ ਕਾਫੀ ਦਿਨ ਤੋਂ ਮਤਲਬ ਉੱਥੇ ਸਾਡੀਆਂ ਠੇਕੇ ਦੀਆਂ ਸੇਲਾਂ ਨੂੰ ਕਾਫੀ ਫਰਕ ਪਿਆ ਸੀ ਅਤੇ ਸਾਡੇ ਲੜਕੇ ਕਾਫੀ ਦਿਨ ਤੋਂ ਰਾਤ ਦਿਨ ਕਰਕੇ ਕੁਛ ਜਿਹੜੇ ਕੋਈ ਸ਼ਰਾਰਤੀ ਅਨਸਰ ਜਾਂ ਨਜਾਇਜ਼ ਸ਼ਰਾਬ ਦਾ ਕੰਮ ਕਰਦੇ ਆ, ਉਹ ਕਾਫੀ ਦਿਨਾਂ ਤੋਂ ਉਹਨਾਂ 'ਤੇ ਅੱਖ ਰੱਖ ਰਹੇ ਜੀ। ਉੱਥੇ ਚਿੱਟੇ ਕਟਰੇ ਵਿੱਚ ਇੱਕ ਪਾਰਕ ਆ ਜੀ, ਜਿੱਥੇ ਇੱਕ ਸਾਡੇ ਲੜਕਿਆਂ ਨੂੰ ਇੱਕ ਗੱਡੀ ਦਿਖੀ ਜੀ, ਜੋ ਬਲੈਕ ਕਲਰ ਦੀ ਸਕਾਰਪੀਓ ਐਨ, ਜਿਸ ਦਾ ਨੰਬਰ ਆ ਜੀ PB 02 EZ 4372 ਜੀ। ਅਤੇ ਜਦੋਂ ਸਾਡੇ ਲੜਕਿਆਂ ਨੇ ਜਾ ਕੇ ਉਹ ਗੱਡੀ ਦੇ ਲਾਗੇ ਸ਼ੀਸ਼ਾ, ਬਲੈਕ ਸ਼ੀਸ਼ੇ ਸੀ, ਉਹਨੂੰ ਬੜੇ ਗੰਭੀਰਤਾ ਨਾਲ ਦੇਖਿਆ ਤਾਂ ਉਹਦੇ ਵਿੱਚ ਕਾਫੀ 20 ਤੋਂ 25 ਪੇਟੀਆਂ ਪਈਆਂ ਸੀ। ਫਿਰ ਸਾਡੇ ਲੜਕਿਆਂ ਨੇ ਕੋਈ ਹਿੱਲ ਜੁਲ ਨਹੀਂ ਕੀਤੀ, ਕੋਈ ਮਤਲਬ ਵੀ ਕਾਨੂੰਨ ਨੂੰ ਹੱਥ ਵਿੱਚ ਨਹੀਂ ਲਿਆ। ਉਹਨਾਂ ਨੇ ਇੱਥੇ ਥਾਣਾ ਜੀ ਡੀ ਡਿਵੀਜ਼ਨ ਨੂੰ ਸੰਪਰਕ ਕੀਤਾ। ਇੱਥੋਂ ਦੀ ਪੁਲਿਸ ਨੇ ਜਾ ਕੇ ਉਹ ਗੱਡੀ ਨੂੰ ਰਿਕਵਰ ਕੀਤਾ ਜੀ। ਉਹਨਾਂ ਵੀ ਦੇਖਿਆ ਜੀ ਥਾਣਾ ਡਿਵੀਜ਼ਨ ਦੀ ਪੁਲਿਸ ਨੇ, ਅਤੇ ਉਹਦੇ ਵਿੱਚ 20 ਤੋਂ 25 ਪੇਟੀਆਂ ਮਤਲਬ ਮੌਜੂਦ ਸਨ, ਕੁਛ ਅੰਗਰੇਜ਼ੀ ਦੀਆਂ, ਕੁਛ ਦੇਸੀ ਦੀਆਂ। ਅਤੇ ਥਾਣਾ ਡੀ ਡਿਵੀਜ਼ਨ ਦੀ ਪੁਲਿਸ ਨੇ ਉਸ ਗੱਡੀ ਨੂੰ ਰਿਕਵਰ ਕਰਕੇ ਅਤੇ ਆਪਣੇ ਥਾਣੇ ਇੱਥੇ ਡੀ ਡਿਵੀਜ਼ਨ ਜੀ ਲੈ ਆਂਦਾ ਵਾ। ਬਾਕੀ ਅੱਗੇ ਅਸੀਂ ਸਾਰੀ ਜ਼ਿੰਮੇਵਾਰੀ ਜੋ ਵੀ ਆ ਅਸੀਂ ਪੁਲਿਸ ਪਾਰਟੀ 'ਤੇ ਸੁੱਟ ਰਹੇ ਹਾਂ ਜੀ। ਜੋ ਵੀ ਗੱਡੀ ਜਿਸ ਦੇ ਨਾਂ 'ਤੇ ਗੱਡੀ ਆ ਜਾਂ ਜਿਸ ਦਾ ਵਿੱਚ ਸ਼ਰਾਬ ਆ, ਨਜਾਇਜ਼ ਸ਼ਰਾਬ ਆ, ਜੋ ਵੀ ਪੁਲਿਸ ਨੂੰ ਬੇਨਤੀ ਆ ਵੀ ਗੱਡੀ ਦੇ ਕਾਗਜ਼ਾਤ ਚੈੱਕ ਕਰਕੇ ਅਤੇ ਆਪਣੀ ਜੋ ਵੀ ਕਾਰਵਾਈ ਬਣਦੀ ਆ, ਇਹ ਆਪਣਾ FIR ਦਰਜ ਕੀਤੀ ਜਾਵੇ ਜੀ, ਜਿਸ ਦੇ ਨਾਂ 'ਤੇ ਗੱਡੀ ਆ ਜਾਂ ਜਿਸ ਦੀ ਸ਼ਰਾਬ ਆ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਇੰਨੀ ਕੁ ਬੇਨਤੀ ਕਰਦੇ ਹਾਂ ਕਿ ਸਵੇਰੇ ਇਹ ਪਰਚਾ ਜਾਂ ਹੁਣ ਇਹ ਪਰਚਾ ਦਰਜ ਕੀਤਾ ਜਾਵੇ।
ਸਤੀਸ਼ ਅਰੋੜਾ ਉਰਫ ਦੇਵਾ ਪੁੱਤਰ ਦਵਿੰਦਰ ਅਰੋੜਾ ਵਾਸੀ ਚਿੱਟਾ ਕਟਰਾ, ਉਹਨੂੰ ਉਹਦੀ ਸਕੋਰਪੀਓ ਗੱਡੀ ਸਮੇਤ ਕਾਬੂ ਕਰਕੇ ਉਹਦੇ ਕੋਲੋਂ 20 ਜਿਹੜੀਆਂ ਪੇਟੀਆਂ ਨਜਾਇਜ਼ ਸ਼ਰਾਬ ਦੀਆਂ, ਜਿਹੜੀਆਂ ਇੰਗਲਿਸ਼ ਸ਼ਰਾਬ ਦੀਆਂ, ਜਿਹੜੀਆਂ ਅਲੱਗ-ਅਲੱਗ ਮਾਰਕਿਆਂ ਦੀਆਂ ਸੀਗੀਆਂ, ਬਿਨਾਂ ਲਾਇਸੈਂਸ ਕਿਸੇ ਤੋਂ, ਉਹ ਕੋਲੋਂ ਬਰਾਮਦ ਕੀਤੀਆਂ ਗਈਆਂ। ਇਹਦੇ ਵਿੱਚ ਜਿਹੜੀਆਂ 7 ਪੇਟੀਆਂ ਸੀਗੀਆਂ ਉਹ ਮਾਰਕਾ ਰਾਇਲ ਸਟੈਗ ਸੀਗੀ, ਇੱਕ ਪੇਟੀ ਜਿਹੜੀ ਆ ਮਾਰਕਾ ਆਰਸੀ, 11 ਪੇਟੀਆਂ ਮਾਰਕਾ ਕਲੱਬ ਵਿਸਕੀ ਤੇ ਇੱਕ ਪੇਟੀ ਜਿਹਦੇ ਵਿੱਚ 17 ਅਧੀਏ ਸੀਗੇ ਵਾਈਟ ਗੋਲਡ ਦੇ। ਟੋਟਲ 20 ਪੇਟੀਆਂ ਜਿਹੜੀਆਂ ਉਹ ਤੋਂ ਬਰਾਮਦ ਕੀਤੀਆਂ ਗਈਆਂ। ਤੇ ਇੱਥੇ ਇਹ ਵੀ ਦੱਸਣਯੋਗ ਹੈ ਵੀ ਇਹ ਇੱਕ ਮਾੜੀ ਪ੍ਰਵਿਰਤੀ ਦਾ ਬੰਦਾ ਹੈ। ਇਹਦੇ ਖਿਲਾਫ ਪਹਿਲੋਂ ਵੀ ਅਲੱਗ-ਅਲੱਗ ਥਾਣਿਆਂ ਦੇ ਵਿੱਚ 8 ਮੁਕੱਦਮੇ ਜਿਹੜੇ ਆ ਸਿਟੀ ਦੇ ਵਿੱਚ ਦਰਜ ਨੇ ਤੇ ਇਹਦੇ ਕੋਲ ਅਸੀਂ ਇਹਦਾ ਰਿਮਾਂਡ ਲਵਾਂਗੇ ਤੇ ਇਹਦੇ ਕੋਲ ਹੋਰ ਵੀ ਸਾਨੂੰ ਰਿਕਵਰੀ ਹੋਣ ਦੀ ਆਸ ਹੈ।
ਸਰ, ਕਿੰਨੇ ਟਾਈਮ ਤੋਂ ਇਹ ਸ਼ਰਾਬ ਵੇਚਣ ਦਾ ਕੰਮ ਕਰ ਰਿਹਾ ਸੀ?
ਇਹ ਦੇਖੋ, ਇਹ ਫੜਿਆ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਇਹਦੀ ਜਦੋਂ ਪੁੱਛਗਿੱਛ ਹੋਊਗੀ, ਇੰਟਰੋਗੇਸ਼ਨ ਹੋਊਗੀ, ਉੱਥੋਂ ਪਤਾ ਚੱਲੂਗਾ ਵੀ ਕਦੋਂ ਦਾ ਇਹ ਕੰਮ ਕਰ ਰਿਹਾ ਤੇ ਕਿੱਥੋਂ ਲੈ ਕੇ ਆਉਂਦਾ ਤੇ ਇਹਦਾ ਪਿੱਛੇ ਵੀ ਜਿਹੜਾ ਫਾਰਵਰਡ ਜਾਂ ਬੈਕਵਰਡ ਲਿੰਕ ਸਾਰਾ ਉਹ ਸਟੈਬਲਿਸ਼ ਕੀਤਾ ਜਾਊਗਾ। ਇਹਦੇ ਹੁਣ ਰਿਮਾਂਡ ਲੈ ਕੇ ਤੇ ਇਹਦੀ ਅਸੀਂ ਪੁੱਛਗਿੱਛ ਦੁਬਾਰਾ ਕਰਾਂਗੇ ਤੇ ਜਿਹੜਾ ਇਹਦਾ ਫਾਰਵਰਡ ਅੱਗੇ ਜਿੱਥੇ ਦਿੰਦਾ ਜਾਂ ਜਿੱਥੋਂ ਲੈਂਦਾ ਹੈ, ਸਾਰਾ ਉਹ ਆਪਾਂ ਸਟੈਬਲਿਸ਼ ਕਰਾਂਗੇ।
ਵੈਸੇ
ਲੈ ਕੇ ਕਿੱਥੋਂ ਆਇਆ ਕਿ ਮਕਸਦ ਕੀ?
ਬਿਲਕੁਲ ਜੀ, ਇਹ ਤੁਹਾਨੂੰ ਬਲਕਿ ਲੇਟਰ ਔਨ ਇਹ ਵੀ ਦੱਸ ਦਿੱਤਾ ਜਾਊਗਾ ਵੀ ਕਿੱਥੋਂ ਲੈ ਕੇ ਆਉਂਦਾ। ਅਜੇ ਕੇਸ ਰਜਿਸਟਰ ਕੀਤਾ ਹੈ, ਉਹਦੀ ਪੁੱਛਗਿੱਛ ਅਜੇ ਚੱਲਦੀ ਆ, ਉਹਨੂੰ ਪੇਸ਼ ਅਦਾਲਤ ਕਰਕੇ ਉਹਦਾ ਰਿਮਾਂਡ ਲਿਆ ਜਾ ਰਿਹਾ।
ਸਰ, ਜਿਸ ਤਰ੍ਹਾਂ ਕੱਲ ਠੇਕੇ ਵਾਲੇ ਕਰਿੰਦਿਆਂ ਦੇ ਵੱਲੋਂ ਗੱਡੀ ਬਰਾਮਦ ਕਰਾਈ ਗਈ, ਪੁਲਿਸ ਨੂੰ ਵੀ ਜ਼ਬਤ ਕਰਾਈ ਗਈ, ਤੇ ਥਾਣੇ ਦੇ ਲਾਗੇ ਸੀ, ਪਹਿਲਾਂ ਪੁਲਿਸ ਨੂੰ ਪਤਾ ਨਹੀਂ ਲੱਗਾ ਸੀ ਉੱਥੇ ਗੱਡੀ ਪਾਰਕਿੰਗ ਦੇ ਵਿੱਚ ਖੜੀ ਕੀਤੀ ਹੋਈ ਸੀ?
ਦੇਖੋ, ਗੱਡੀਆਂ ਤਾਂ ਹੋਰ ਵੀ ਬਹੁਤ ਸਾਰੀਆਂ ਪਾਰਕ ਹੁੰਦੀਆਂ, ਜਦੋਂ ਕਿਸੇ ਬਾਰੇ ਚੀਜ਼ ਬਾਰੇ ਕੋਈ ਇਨਫੋਰਮੇਸ਼ਨ ਮਿਲਦੀ ਹੈ, ਉਹ ਤੁਰੰਤ ਕਾਰਵਾਈ ਕੀਤੀ ਜਾਂਦੀ ਹੈ। ਇਹਦੇ ਮਾਮਲੇ 'ਚ ਵੀ ਤੁਰੰਤ ਕਾਰਵਾਈ ਕਰਕੇ ਜਿਹੜੀ ਹੈ ਉਹ ਬਰਾਮਦ ਕੀਤੀ।
ਟੋਟਲ ਕਿੰਨੇ ਬੰਦਿਆਂ ਦੇ ਪਰਚਾ ਹੋਇਆ ਸਰ?
ਟੋਟਲ ਫਿਲਹਾਲ ਇੱਕ ਬੰਦੇ ਦੀ ਪਰਚਾ, ਇਹਦੇ 'ਚ ਅੱਗੇ ਜਿਹੜਾ ਇਹਦਾ ਸਾਥੀ ਹੋਊਗਾ ਕੋਈ ਹੋਰ ਅੱਗੇ ਉਹ ਵੀ ਨਾਲ ਦਰਜ।
ਇਹਦੇ ਵਿੱਚ ਲੱਗਦਾ ਕੋਈ ਐਕਸਾਈਜ਼ ਦੇ ਬੰਦੇ ਇਹਨਾਂ ਦੇ ਨਾਲ ਮਿਲੇ ਹੋਣਗੇ, ਕਿਉਂਕਿ ਏਡੀ ਵੱਡੀ ਖੇਪ ਕਿੱਥੋਂ ਲੈ ਕੇ ਆਉਣਗੇ?
ਦੇਖੋ, ਇਹ ਤਾਂ ਡਿਊਰਿੰਗ ਇਨਵੈਸਟੀਗੇਸ਼ਨ ਹਰ ਚੀਜ਼ ਦਾ ਪਤਾ ਲਾਇਆ ਜਾਊਗਾ। ਜੇ ਕੋਈ ਐਕਸਾਈਜ਼ ਡਿਪਾਰਟਮੈਂਟ ਦਾ ਬੰਦਾ ਇਹ 'ਚ ਇਨਵੋਲਵ ਹੋਊਗਾ, ਉਹਦੇ ਖਿਲਾਫ ਵੀ ਉਹ ਬਣਦੀ ਕਾਰਵਾਈ ਜਿਹੜੀ ਕੀਤੀ ਜਾਊਗੀ।
ਸਰ, ਗੱਡੀ ਇਹਦੇ ਨਾਂ ਦਿੱਤੀ, ਗੱਡੀ ਕਿਸੇ ਹੋਰ ਦੀ?
ਇਹ ਵੈਰੀਫਿਕੇਸ਼ਨ ਦਾ ਪਾਰਟ ਹੈ, ਵੈਰੀਫਾਈ ਕਰਨ ਤੋਂ ਬਾਅਦ ਦੱਸਦਾ।
ਗੱਡੀ ਕਿਹੜੀ ਸੀ?
ਸਕੋਰਪੀਓ।
ਸਰ ਇਹਦਾ ਕੋਈ
ਗੱਡੀ 'ਚ ਡਿਲੀਵਰੀ ਦਿੰਦਾ ਸੀ ਸਾਰੇ ਪਾਸੇ।
ਇਹ ਜਿਹੜੀ ਸ਼ਰਾਬ ਦੀ ਰਿਕਵਰੀ ਕੀਤੀ ਹੈ, ਗੱਡੀ 'ਚੋਂ ਕੀਤੀ ਗਈ ਹੈ ਤਾਂ ਅੱਗੇ ਡਿਲੀਵਰੀ ਕਿਹੜੇ ਹਿਸਾਬ ਨਾਲ ਦਿੰਦਾ ਸੀ, ਉਹ ਅੱਗੇ ਲੇਟਰ ਔਨ ਆਊਗਾ ਤਫਤੀਸ਼।
ਸਰ ਇਹਦਾ ਕੋਈ ਦਫ਼ਤਰ ਵੀ ਹੈਗਾ ਸੀ ਕਿੱਥੇ ਜਾਂ ਕੀ ਕੰਮ ਵਿਖਾਵੇ ਵਾਸਤੇ ਕੋਈ ਕੰਮ ਵੀ ਕਰਦਾ ਹੋਊਗਾ ਨਾ ਸ਼ਰਾਬ ਦੇ ਸਿਵਾ?
ਇਹ ਸਾਰਾ ਤਫਤੀਸ਼ ਦਾ ਪਾਰਟ ਹੈ ਜੀ। ਇਹ ਜੇ ਪ੍ਰੀਲਿਮਿਨਰੀ ਸਟੇਜ ਹੈ, ਉਹ ਰਿਮਾਂਡ ਲੈ ਕੇ ਤੇ ਇਹਦੀ ਬਕਾਇਦਾ ਜਿਹੜੀ ਸਖਤੀ ਨਾਲ ਪੁੱਛਗਿੱਛ ਕੀਤੀ ਜਾਊਗੀ, ਉਹਦੇ ਮੁਤਾਬਕ ਸਾਰੇ।
ਪਹਿਲੇ ਪਰਚਾ, ਪਹਿਲਾ ਪਰਚਾ ਕੋਈ ਹੈਗਾ ਜੀ?
ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਵੀ ਇਹਦੇ ਖਿਲਾਫ 8 ਪਰਚੇ ਅਲੱਗ-ਅਲੱਗ ਧਾਰਾ ਦੇ ਵਿੱਚ ਅਲੱਗ-ਅਲੱਗ ਥਾਣਿਆਂ ਦੇ ਵਿੱਚ ਦਰਜ ਪਹਿਲੋਂ ਹੀ ਹੈਗੇ।
ਸਰ, ਇਹ ਮੇਡ ਇਨ ਕਿੱਥੋਂ ਦੀ ਹੈ ਜੀ?
ਇਹ ਮੇਡ ਇਨ ਤੇ ਪੰਜਾਬ ਹੀ ਆ, ਬਾਕੀ ਕਿੱਥੋਂ ਖਰੀਦੀ ਹੈ, ਕਿੱਥੋਂ ਲਿਆਂਦੀ ਹੈ, ਉਹ ਦੇਖੀ ਜਾਓ।
ਚੰਡੀਗੜ੍ਹ ਵਾਲੀ ਜੀ।
ਉਹ ਚੈੱਕ ਕਰਕੇ ਜਿਹੜਾ ਇਹਦੇ ਵਿੱਚ ਕੋਈ ਚੰਡੀਗੜ੍ਹ ਦੀ ਹੋਊਗੀ ਜਾਂ ਹੋਰ ਕਿਸੇ ਸਟੇਟ ਦੀ ਹੋਊਗੀ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊ।